L A ਦੇ ਵਿੱਚ ਜੀ ਤੁਸੀਂ ਜਿਹੜੀ ਫੋਟੋ ਦੇ ਵਿੱਚ ਦੇਖ ਰਹੇ ਹੋ, ਜਿਹਦੇ ਵਿੱਚ ਗੱਡੀਆਂ ਆਸੇ-ਪਾਸੇ ਘੁਮਾ ਰਹੇ ਆ, ਧੂੰਆਂ ਧਾਹਾਂ ਕਢਾ ਰਹੇ ਆ, ਐਵੇਂ ਦੀ ਗੱਲਬਾਤ ਹੋਈ ਤੇ ਬੰਦੇ ਹਟੇ ਨੀ, ਪੂਰੀ ਰਾਤ ਆਹੀ ਕਰਦੇ ਰਹੇ। ਆਖਿਰਕਾਰ ਫਿਰ ਪੁਲਿਸ ਨੂੰ ਆਉਣਾ ਪਿਆ ਤੇ ਪੁਲਿਸ ਨੂੰ ਉਹਨਾਂ ਨੂੰ ਠੱਲ ਲਾਉਣੀ ਪਈ, ਬੰਦ ਕਰਨਾ ਪਿਆ। ਸੋ ਰੂਲ ਤਾਂ ਇੱਦਾਂ ਸਖਤ ਹੋਣਾ ਚਾਹੀਦਾ ਜੀ। ਚਲੋ ਹੁਣ ਪੁਲਿਸ ਤਾਂ ਆ ਗਈ ਹੈਗੀ ਹੈ ਤੇ ਉਹਨਾਂ ਨੂੰ ਹਟਾਤਾ। ਜਿਹੜੇ ਪਹਿਲਾਂ ਲੋਕ ਡਿਸਟਰਬ ਹੋਏ ਆ ਜਾਂ ਘਰਾਂ 'ਚ ਹੋਣੇ ਆ ਜਾਂ ਆਸੇ-ਪਾਸੇ ਕੰਮ ਕਰਦੇ ਹੋਏ, ਉਹਨਾਂ ਦਾ ਹੁਣ ਕੀ ਸੋਲੂਸ਼ਨ?
ਹਾਂਜੀ ਬਰਾੜ ਸਾਹਿਬ, ਇਹ ਜਿਹੜੀ ਪ੍ਰੋਬਲਮ ਆ ਲਗਾਤਾਰ ਵੱਧਦੀ ਜਾ ਰਹੀ ਆ। ਇਸ ਜਿਹੜਾ ਇਹ ਸੈਟਅਪ ਆ ਜਾਂ ਜਿਹੜਾ ਇਹ ਪ੍ਰੋਗਰਾਮ ਆ, ਇਹਨੂੰ ਕਹਿੰਦੇ ਆ ਸਟਰੀਟ ਟੇਕ ਓਵਰ, ਤੇ street take over totally illegal ਹੈ ਤੇ ਐਲ ਏ ਦੇ ਵਿੱਚ ਲਗਾਤਾਰ ਵੱਧਦਾ ਜਾ ਰਿਹਾ ਹੈ। ਐਲ ਏ ਦੇ ਇੱਕ ਏਰੀਆ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੁੱਲੜਬਾਜ਼ਾਂ ਨੇ ਇਕੱਠ ਕੀਤਾ ਹੋਇਆ ਸੀਗਾ। ਉੱਥੇ ਕਾਰਾਂ ਦਾ ਇੱਕ ਖਾਸ ਕਿਸਮ ਦਾ ਤਮਾਸ਼ਾ ਜਿਹਾ ਲਾ ਰੱਖਿਆ ਸੀਗਾ। ਇਕੱਠ ਨੇ ਅੰਨ੍ਹੇਵਾਹ ਇਲੀਗਲ ਫਾਇਰਵਰਕਸ ਵੀ ਕੀਤੇ, ਕੋਈ ਪਰਮਿਸ਼ਨ ਨਹੀਂ ਸੀ ਉਹਨਾਂ ਦੇ ਕੋਲੇ, ਤੇ ਜਦੋਂ ਪੁਲਿਸ ਆਈ ਉਦੋਂ ਇਹ ਬੰਦੇ ਭੱਜ ਕੇ ਗਏ ਆ। ਇਹ ਇਲੀਗਲ ਸਟਰੀਟ ਟੇਕ ਓਵਰ ਦੇ ਵਿੱਚ ਲਾਸ ਐਂਜਲਸ ਪੁਲਿਸ ਡਿਪਾਰਟਮੈਂਟ ਨੇ ਦੱਸਿਆ ਕਿ ਇਹਨਾਂ ਦੇ ਆਫੀਸਰਸ ਨੇ ਜਾ ਕੇ ਇਸ ਤਮਾਸ਼ੇ ਨੂੰ ਉੱਥੋਂ ਬੰਦ ਕਰਾਇਆ। ਇਹ ਸੰਡੇ ਅਰਲੀ ਮਾਰਨਿੰਗ ਜਾਂ ਕਹਿ ਲਓ ਕਿ ਸੈਟਰਡੇ ਰਾਤ ਤੋਂ ਬਾਅਦ ਦੀ ਕਾਰਵਾਈ ਸੀਗੀ। ਇਹ ਇਹ ਹੁੱਲੜਬਾਜ਼ਾਂ ਨੇ ਅਜੀਬੋ ਗਰੀਬ ਕਿਸਮ ਦੇ ਮਜਮੇ ਲਾਏ ਹੋਏ ਸੀਗੇ, ਜਿਹਦੀ ਇੱਕ ਲੋਕਲ ਰੈਜ਼ੀਡੈਂਟ ਨੇ ਰਿਪੋਰਟ ਕੀਤੀ ਕਿ intersection of South Figueroa Street and West Vernon Avenue ਦੇ ਉੱਤੇ ਓਵਰਨਾਈਟ ਆਵਰਸ ਦੇ ਵਿੱਚ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਸਾਊਥ ਐਲ ਏ ਦੇ ਵਿੱਚ। ਇਸ ਜਗ੍ਹਾ ਤੇ ਇੱਕ ਵੱਡਾ ਇਕੱਠ ਸੀਗਾ ਬਰਾੜ ਸਾਹਿਬ। ਅਟੈਂਡੀਸ ਦੇ ਹੱਥਾਂ ਦੇ ਵਿੱਚ ਪਟਾਕੇ ਫੜੇ ਹੋਏ ਸੀਗੇ, ਕੋਈ ਕਿੱਧਰ ਨੂੰ ਚਲਾ ਰਿਹਾ ਸੀ, ਕੋਈ ਕਿੱਧਰ ਨੂੰ। ਅਜੀਬੋ ਗਰੀਬ ਤਰੀਕੇ ਦੇ ਨਾਲ ਕਾਰਾਂ ਦੇ ਉੱਤੇ ਸਟਰੀਟ ਦੇ ਵਿੱਚ ਸਟੰਟ ਕੀਤੇ ਜਾ ਰਹੇ ਸੀਗੇ, ਕੋਈ ਡਰਿਫਟਾਂ ਮਰਾ ਰਿਹਾ ਸੀਗਾ। ਇਹ ਨਹੀਂ ਸੀ ਉੱਥੇ ਕਿ ਕਿਸੇ ਕਿਸਮ ਦੀ ਪ੍ਰੀਕਾਸ਼ਨ, ਕੋਈ ਵੀ ਬੰਦਾ ਥੱਲੇ ਆ ਕੇ ਦਰੜਿਆ ਜਾ ਸਕਦਾ ਸੀ, ਕਿਉਂਕਿ ਫਰਵਰੀ ਦੇ ਵਿੱਚ ਵੀ ਇੱਕ ਲੇਡੀ ਦੀ ਇਸ ਤਰੀਕੇ ਨਾਲ ਡੈਥ ਹੋਈ ਹੈ। ਇਸ ਤੋਂ ਪਹਿਲਾਂ ਵੀ ਇਹ ਜਿਹੜੀਆਂ ਸਟਰੀਟ ਟੇਕ ਓਵਰਸ ਆ, ਇਹਨਾਂ ਦੇ ਵਿੱਚ ਲੜਾਈਆਂ ਵੀ ਹੋਈਆਂ ਨੇ, ਇਹਨਾਂ ਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਵਹੀਕਲ ਵੀ ਚੋਰੀ ਹੋਏ ਨੇ, ਇੱਥੋਂ ਤੱਕ ਸਟੈਬਿੰਗ ਦੀਆਂ ਘਟਨਾਵਾਂ ਵੀ ਆਈਆਂ ਨੇ। ਸੋ ਇੱਥੇ ਵੀ ਆਲਮੋਸਟ ਉਹੋ ਜਿਹਾ ਕੁਝ ਚੱਲ ਰਿਹਾ ਸੀਗਾ। ਇੱਕ ਚੈਨਲ ਦੇ ਕੋਲੇ ਐਚ ਡੀ ਵੀਡੀਓ ਆ ਗਈ, ਉਹਨਾਂ ਨੇ ਆਪਣੇ ਚੈਨਲ ਤੇ ਬ੍ਰੌਡਕਾਸਟ ਵੀ ਕੀਤੀ ਹੈ। ਜਦੋਂ ਆਫੀਸਰ ਉੱਥੇ ਸਪੌਟ ਦੇ ਉੱਤੇ ਪਹੁੰਚੇ ਤਾਂ ਇਸ ਗਰੁੱਪ ਨੂੰ ਭੱਜਣਾ ਪੈ ਗਿਆ, ਸਾਰੇ ਆਪੋ ਆਪਣੇ ਵਾਹੀਕਲਸ ਦੇ ਵਿੱਚ ਬੈਠ ਕੇ ਉੱਥੋਂ ਤਿੱਤਰ ਹੋਣ ਲੱਗੇ। ਇਸ ਤਰੀਕੇ ਨਾਲ ਇਹ ਬੰਦੇ ਭੱਜੇ ਜੀ ਕਿ ਕਈਆਂ ਦੀਆਂ ਤਾਂ ਕਾਰਾਂ ਵੀ ਇੱਕ ਦੂਜੇ ਦੇ ਨਾਲ ਟਕਰਾ ਗਈਆਂ, ਮੇਜਰ ਕਲੀਜ਼ਨ ਕੋਈ ਨਹੀਂ ਹੋਇਆ, ਹਲਕੀਆਂ ਫੁਲਕੀਆਂ ਕਾਰਾਂ ਜਿਹੜੀਆਂ ਟਕਰਾਈਆਂ। ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਲਗਾਤਾਰ ਇਹ ਟੇਕ ਓਵਰਸ ਵੱਧਦੇ ਜਾ ਰਹੇ ਨੇ। ਸਿਟੀ ਕੌਂਸਲ ਨੇ ਫੈਬ ਦੇ ਵਿੱਚ ਇੱਕ ਪਲਾਨ ਵੀ ਤਿਆਰ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਆਖਿਆ ਸੀਗਾ ਕਿ ਰਾਤ ਨੂੰ ਇਹੋ ਜਿਹਾ ਕੁਝ ਜਿਹੜਾ ਹੁੰਦਾ ਹੈ ਅਸੀਂ ਉਹਦੇ ਤੇ ਸਖਤ ਪਹਿਰਾ ਦਿਆਂਗੇ ਤੇ ਇਹੋ ਜਿਹੀਆਂ ਜਿਹੜੀਆਂ ਘਟੀਆ ਕਿਸਮ ਦੀਆਂ ਕਰਤੂਤਾਂ ਕਰਦੇ ਨੇ ਇਹ ਹੁੱਲੜਬਾਜ਼, ਉਹ ਹੁਣ ਤੋਂ ਅਸੀਂ ਅਵੋਇਡ ਕਰਵਾਵਾਂਗੇ। ਜੀ ਬਰਾੜ ਸਾਹਿਬ।
ਜਿਹੜੇ ਬਹੁਤੇ ਫਾਸਟ ਪੁਲਿਸ ਬਣਦੇ ਆ ਜੀ, ਤੇ ਇਹ ਇਹਨਾਂ ਦੇ ਫਿਰ ਪਲਾਂਟਸ ਨੂੰ ਜ਼ਬਤ ਹੋਣੇ ਚਾਹੀਦੇ ਆ, ਤਾਂ ਕਿ ਫਿਰ ਇਹਨਾਂ ਨੂੰ ਜਿਹੜੇ ਫਿਲਮਾਂ ਦੇਖਦੇ ਆ, ਫਿਲਮਾਂ ਵਾਂਗੂ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦਾ ਵੀ ਸਬਕ ਆਵੇ। ਦੂਜੀ ਗੱਲ ਇਹ ਵੀ ਜਿਹੜੇ ਆਸੇ-ਪਾਸੇ ਲੋਕ ਖੜੇ ਦੇਖਦੇ ਆ, ਜੇ ਇਹ ਫਿਰ ਦੇਖਣ ਦੇ ਦਰਸ਼ਕ ਹੁੰਦੇ ਕਿ ਇਹਨਾਂ 'ਚ ਕੋਈ ਫੋਨ ਕਰ ਦਿੰਦਾ?
ਨਹੀਂ ਨਹੀਂ ਬਰਾੜ ਸਾਹਿਬ, ਇੱਥੇ ਨਾ ਬਕਾਇਦਾ ਆਪਾਂ ਇੱਕ ਪਿਛਲੇ ਮਹੀਨੇ ਵੀ ਇੱਕ ਖਬਰ ਕੀਤੀ ਸੀਗੀ ਕਿ ਇੱਕ ਇਹਨਾਂ ਦਾ ਆਰਗੇਨਾਈਜ਼ਰ ਹੁੰਦਾ, ਕੁਝ ਬੰਦੇ ਰਲ ਕੇ ਇੱਕ ਈਵੈਂਟ ਰੱਖ ਲੈਂਦੇ ਆ। ਇਹਨਾਂ ਦੇ ਇੱਕ ਗਰੁੱਪ ਬਣੇ ਹੁੰਦੇ ਆ, WhatsApp ਤੇ ਵੀ ਹੋ ਸਕਦੇ ਆ, ਉਹ Facebook ਤੇ ਵੀ ਹੋ ਸਕਦਾ, ਕਿਤੇ ਹੋਰ ਵੀ ਬਣੇ ਹੋਣ, ਪ੍ਰਾਈਵੇਟ ਗਰੁੱਪ ਨੇ। ਇਹ ਗਰੁੱਪ ਦੇ ਉੱਤੇ ਇੱਕ ਦਿਨ ਰੱਖ ਦਿੰਦੇ ਨੇ, ਫਿਰ ਪੋਸਟ ਪਾਉਂਦੇ ਨੇ ਕਿ ਇਸ ਦਿਨ ਨੂੰ ਇੰਨੇ ਵਜੇ ਰਾਤ ਨੂੰ ਆਪਾਂ ਇੱਕ ਇਹ ਪ੍ਰੋਗਰਾਮ ਕਰਵਾ ਰਹੇ ਹਾਂ, ਆਪੋ ਆਪਣੇ ਜਿਹੜੇ ਤੁਸੀਂ ਵਹੀਕਲ ਮੋਡ ਕੀਤੇ ਹੋਏ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਕਿਸਮ ਦੀਆਂ ਤੁਸੀਂ ਟਿਊਨਿੰਗ ਕਰਵਾਈਆਂ ਨੇ, ਉਹ ਲੈ ਕੇ ਪਹੁੰਚੋ, ਆਪਣੀ ਤੁਸੀਂ ਕਲਾ ਵਿਖਾਓ ਉੱਥੇ, ਤੇ ਬਾਕੀ ਜਿਹੜੇ ਦਰਸ਼ਕ ਨੇ ਉਹ ਵੀ ਹੁੰਮ ਹੁਮਾ ਕੇ ਉੱਥੇ ਪਹੁੰਚਣ। ਸੋ ਬਕਾਇਦਾ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਜਾਂਦਾ, ਲੋਕਾਂ ਨੂੰ ਸੱਦਿਆ ਜਾਂਦਾ, ਸੱਦਾ ਦਿੱਤਾ ਜਾਂਦਾ। ਜਿਹੜੇ ਇਹ ਹੁੱਲੜਬਾਜ਼ ਕਿਸਮ ਦੇ ਨੇ, ਕੁਝ ਉੱਥੇ ਪਰਫੋਰਮ ਕਰਨ ਆਉਂਦੇ ਨੇ ਤੇ ਬਾਕੀ ਉੱਥੇ ਇੰਜੋਏ ਕਰਨ ਆਉਂਦੇ ਨੇ। ਉਹਨਾਂ ਦੇ ਲਈ ਇਹ ਇੱਕ ਪਾਰਟੀ ਦੇ ਵਾਂਗੂ ਹੁੰਦਾ।